ਦਿਹਾੜੀ ਤੇ ਰੰਗ ਹਾਂ, ਰੰਗ
ਸਾਡਾ ਕੱਲ ਆਇਆ ਤੇ ਭੈਣ ਦੀ ਕੱਲ
ਰੰਗ ਦਿਹਾੜੀ ਤੇ ਕਰਨੀ।
ਇਹ ਛੇ ਸੌ ਰੁਪਏ ਲੈਣੀ।
ਇਹ ਸਭ ਨਹੀਂ ਆ ਦੂਜੇ ਮੈਂ ਇਹ ਕੀਤਾ ਇਹੋ ਕਰਨਾ ਚੱਲ ਫਿਰ।
ਵੇਖਿਆ ਵੇਖਿਆ, ਮੇਰਾ ਤੇ ਦਿਲ ਹੀ ਟੁੱਟ ਗਿਆ, ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਆਹ ਵੇਖੋ, ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਇੱਕ ਕੈਮਰਾ ਕਰ ਦਿੰਦਾ।
ਪਿਆਰ ਵੇਖ ਲਿਆ ਤੇਰਾ ਘਰ ਵਾਲੀ ਏ ਨੂੰਹ ਦੇ ਆਉਣ ਦੇ ਚਾਅ ਵਿੱਚ। ਹਾਂ, ਨੂੰਹ ਦਾ ਇੰਨਾ ਚਾਅ ਹੈ, ਘਰ ਵਾਲੇ ਨਹੀਂ ਭੁੱਲ ਗਈ ਏ।
ਤੂੰ ਆਪ ਹੀ ਭੁੱਲਿਆ ਫਿਰਨਾ ਨਾ। ਉਹ ਤਾਂ ਮੰਗ ਲੈਣਾ ਤੇ ਤੇਰੇ ਕੋਲ ਆਇਆ, ਉਹ ਮੰਗ ਲੈਣਾ ਤੇ ਲਿਆਓ। ਤੇ ਗੱਲਾਂ ਗੱਲਾਂ ਕਿੰਨੇ ਕਰਨੀਆਂ ਹੁਣ ਮੰਗ।
ਇਹ ਫਨ ਨਹੀਂ ਹੁੰਦਾ, ਹਾਸਾ ਮਜ਼ਾਕ ਨਹੀਂ ਹੁੰਦਾ।
ਉਹ ਖਲ ਲਿਆਂਦੀ ਕੱਲ, ਉਹ ਇੱਕ ਦੋ ਬੋਰੀਆਂ ਖਲ ਹੋ ਗਈਆਂ।
ਮੰਗਾਣੀ ਦੋ ਮੰਗਾਣੀਆਂ ਨੇ। ਉਹ ਉੱਥੇ ਭਈਏ ਦਾ ਨੰਬਰ ਲਿਖਿਆ, ਹੁਣ ਭਈਏ ਦਾ ਨੰਬਰ ਕਾਪੀ ਤੇ ਲਿਖਿਆ, ਭਈਏ ਨੂੰ ਫੋਨ ਕਰਕੇ ਉਹ ਲੱਦ ਲਿਆਉਂਦਾ ਕੋਈ। ਪਹਿਲੇ ਫਰੰਟ ਪੇਜ ਤੇ ਭਈਏ ਦਾ ਲਿਖਿਆ ਰੇਹੜੀ ਵਾਲਾ।
ਮੂੰਹ ਮਿੱਠਾ ਤੇ ਕਰ ਲੈ।
ਕੀ ਕੀ ਕਰਨਾ ਦੱਸ ਦੋ ਹੁਣ।
ਚਾਚੇ ਨੂੰ ਦੋ ਚਿੱਠੀ ਪੜੇ, ਕਿੰਨੇ ਪੜਨੀ ਹੁੰਦੀ ਹੈ?
ਇਹਨੂੰ ਰੱਖ ਦੇ ਜੋੜੇ ਨੂੰ ਥੱਲੇ।
ਸਾਡੇ ਬਾਬਾ ਵੱਡੇ ਬਾਬਾ ਜੀ ਅੱਗੇ ਆਉਣ।
ਚਾਚਾ ਜੀ ਇੱਥੇ ਆਓ,
ਹਾਂ, ਇੱਥੇ ਮੇਰੇ ਕੋਲ ਆ ਜਾਓ। ਹੁਣ ਇਹਦੀ ਵੀਡੀਓ ਬਣਾਇਓ।
ਹਾਂ।
ਇੱਥੇ ਆਓ ਭਾਜੀ, ਇੱਥੇ।
ਐਨਕ ਤੋਂ ਬਿਨਾ ਇੱਥੇ ਤੇ ਦੇਖ ਜਗ੍ਹਾ।
ਨਾ ਬੱਬੂ ਬਣਾ ਰਹੀ ਹੈ, ਜਦੋਂ ਓਪਨ ਹੋਏਗੀ ਨਾ ਉਦੋਂ।
ਚਾਚਾ ਜੀ, ਐਨਕ ਦੀ ਲੋੜ ਪਏਗੀ?
ਨੀਚੇ ਐਨ ਉਹਦੇ ਕਰੋ, ਥੱਲੇ ਐਨ।
ਧੰਨ ਗੁਰੂ ਨਾਨਕ ਸਤਿਗੁਰੂ।
ਜ਼ੂਮ ਕਰ ਲਓ, ਕੱਲੀ ਦੀ ਬਣਾਓ।
ਧੰਨ ਸਤਿਗੁਰੂ।
ਇੱਧਰ ਹੀ ਪਈ ਹੈ।
ਕਾਰਡ ਵੀ
ਕੀ ਕਾਰਡ ਤੇ ਰਹਿੰਦੇ, ਬੰਦ ਕਰ ਦੇ।
ਆ ਚਿੱਠੀ ਪੜਨਗੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਹਾ ਅਟਲ ਗਣਿਆ ਪੂਰਨ ਸੰਜੋਗੋ ਰਾਮ, ਸੁਖ ਸਮੂਹ ਭਇਆ ਗਿਆ ਵਿਜੋਗੋ ਰਾਮ। ਸਾਹਿਬ ਚਿੱਠੀ। ਆਵੋ ਸੱਜਣਾ ਹੋ ਦੇਖਾ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰਨੀ ਮਹਿੰਦਰ ਕੌਰ, ਸਰਦਾਰ ਸਤਨਾਮ ਸਿੰਘ, ਪਿੰਡ ਵਾਲੀ, ਫਤਿਹਗੜ੍ਹ ਸਾਹਿਬ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਬਿਕਰਮਜੀਤ ਸਿੰਘ ਜੀ ਅਤੇ ਸਾਡੀ ਸੁਪੁੱਤਰੀ ਅਮਨਦੀਪ ਕੌਰ ਪੁੱਤਰੀ ਸਰਦਾਰ ਗੁਰਮੀਤ ਸਿੰਘ ਜੀ ਨੂੰ ਗ੍ਰਹਿਸਥ ਧਰਮ ਵਿੱਚ ਪਵਿੱਤਰ ਪਰਿਵਰਤਿਤ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ ਪੰਦਰਾਂ ਮਾਰਚ ਦਿਨ ਸ਼ੁੱਕਰਵਾਰ ਦੋ ਹਜ਼ਾਰ ਚੌਵੀ ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਢੁਕਾਅ ਦਸ ਵਜੇ ਹੋਵੇਗਾ, ਜੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀਆਂ ਲਾਇਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਆਪ ਜੀ ਦੇ ਅਤਿ ਧੰਨਵਾਦੀ ਹੋਵਾਂਗੇ। ਦਰਸ਼ਨ ਅਭਿਲਾਸ਼ੀ, ਸਥਾਨ ਵਿਰਾਸਤ ਵਿਲਾ, ਚੁੰਨੀ, ਸਰਹੰਦ ਰੋਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ।
ਕੋਈ ਗੱਲ ਨਹੀਂ, ਗੱਲ ਨਹੀਂ, ਬੈਠੇ। ਅੱਛਾ, ਚਾਚਾ ਜੀ ਨੇ, ਚਾਚਾ ਜੀ ਉੱਧਰ ਬਹਿ ਜਾਂਦੇ ਨੇ। ਕਿੱਥੋਂ ਲੱਭੀ ਹੈ?
ਅੱਠ ਰਾਤ ਚ ਪਈ ਸੀ ਕੱਪੜੇ ਕੱਪੜੇ ਪ੍ਰੈਸ ਕਰਨ ਵਾਲੀ ਡਰਾਅ 'ਚ।
ਹੈਂ? ਅੱਛਾ। ਹੂੰ।
ਅਠਵੰਜਾ ਹੋ ਗਏ, ਦੋ ਮਿੰਟ ਰਹਿ ਗਏ। ਆਂਦੇ ਪਹੁੰਚ ਨਹੀਂ ਕਰਨਾ, ਬਾਰਾਂ ਵੱਜਣ ਪੂਰੇ।
ਗੁਰੂ ਸਿਮਰ ਮਨਾ ਤੋਂ ਲੱਖਾਂ ਬੇਗੀ ਭਇਆ।
ਹੋ ਗਏ ਜੀ ਬਾਈ ਬਾਰਾਂ ਮਿੰਟ।
ਬਾਰਾਂ
ਸਟਾਰਟ ਆ।
ਸਟਾਰਟ।
ਲੱਗਣ ਕਿੱਥੇ ਆ? ਉਹ ਉਧਰੋਂ ਚੌਂਕ।
ਲੈ ਫੜਾ ਦੁੱਧ, ਫੜਾ ਦੇ।
ਆ ਜਾ, ਬਹਿ ਜਾ ਤੂੰ, ਬਹਿ ਜਾ।
ਫੜਾਓ ਫੜਾਓ, ਕੋਈ ਗੱਲ ਨਹੀਂ।
ਫੜਾ, ਬੈਠੋ ਬੈਠੋ।
ਇੱਕ ਫੋਨ ਇੱਧਰ ਮਗਰ ਲੈ, ਫਿਰ ਖੋਲਦਾ ਇਹਨੂੰ।
ਦੀ ਚੱਲ ਗਏ ਇਹ ਤੇ ਗੱਲਾਂ ਚੰਗੀਆਂ।
ਕਾਤੋਂ ਟੇਢੀ ਮੇਢੀ ਤੱਕਦੀ ਤੂੰ?
ਦੇਖੀ ਲੈ, ਮੈਂ ਦੋ ਫੋਟੋਗ੍ਰਾਫਰ ਫ੍ਰੀ ਚ ਰੱਖੇ ਨੇ।
ਫੋਟੋ ਦੇਖਿਓ ਕਿਹਦੀ ਵਧੀਆ।
ਸਿੱਧਾ ਮੂੰਹ ਕਰੋ ਤਾਂ ਨੂੰ।
ਮੈਂ ਤਾਂ ਮੈਂ ਤਾਂ ਤਿੰਨ ਚਾਰ ਖਿੱਚਤੀਆਂ।
ਇੰਨੇ ਨਹੀਂ।
ਉਹ ਵੀਡੀਓ ਬਣਾਉਂਦੇ।
ਸਾਲੀ ਇੱਧਰ ਨੂੰ ਘੁਮਾ।
ਗਾਲ ਕੱਢੀ ਆ ਖਿੱਚੀ ਖਿੱਚੀ ਇੱਕ ਹੋਰ। ਮੇਰੇ ਤਾਂ ਫੋਟੋ ਹੀ ਨਹੀਂ ਖਿੱਚੀ, ਮੈਂ ਦੇਖੀ। ਉਹ ਖਿੱਚੀ ਓਏ।
ਦੁਬਾਰਾ।
ਤੱਕਦਾ ਏ ਤੂੰ, ਮੈਂ ਹੁਣ ਹੁਣ ਵੀ ਬਣਾ ਵੀਡੀਓ।
ਚੱਲ ਚੱਲ।
ਆ ਜਾ।
ਚੱਲ ਹੁਣ ਦੁਬਾਰਾ।
ਮੈਂ ਕਿਹਾ ਜੀਜਾ ਟੇਡਾ ਟੇਡਾ ਤੱਕਦਾ ਏ ਤੂੰ। ਅਗਰ ਫੋਟੋ ਨਹੀਂ ਨਾ ਖਿੱਚੀ। ਵਧੀਆ ਦੀ ਖਿੱਚੀ, ਮੇਰਾ ਮੂੰਹ ਨਹੀਂ ਚੰਗਾ ਤਾਂ ਖਾਣਾ ਬਣਾ।
ਸਾਲੀ ਦੀ ਭੈਣ ਇੱਧਰ ਵੇਖ। ਜੇ ਸਾਲੀ ਆਖੀ ਫਿਰ ਗੁੱਸਾ ਕਰਦੇ ਨੇ।
ਨਾਲੇ ਸੋਹਣੀ ਖਿੱਚ।
ਇੱਧਰ ਵੇਖੋ।
ਰਾਜੇ।
ਓ ਤੂੰ ਮੇਰੀ ਸਾਲੀ ਦੇ ਪਿੱਛੇ ਆ ਰਿਹਾ ਹੈ, ਮੈਨੂੰ ਪਸੰਦ ਹੈ ਨਹੀਂ, ਨਿਕਲ ਬਾਹਰ। ਹਾਂ, ਨਾ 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 ਨਾ, ਤੂੰ ਮੇਰੀ ਸਾਲੀ ਨਾਲ ਤੇਰੀ ਫੋਟੋ ਕਿਉਂ ਆਵੇ?
ਵਾਹ ਡਰਾਮੇ।
ਤੇਰਾ ਦੁਪੱਟਾ ਹੀ ਨਹੀਂ ਸੈੱਟ ਹੋ ਰਿਹਾ।
ਕਿੱਥੇ ਹੁਣ?
ਠੀਕ ਹੈ ਜੀ।
ਟੇਢੇ ਟੇਢੇ ਹੋ ਡਿੱਗ ਪਏ ਲੱਗੇ।